Preview.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਖਨੌਰੀ ਬਾਰਡਰ ਤੇ ਜ਼ਿਲ੍ਹਾ ਜਲੰਧਰ ਤੋਂ ਜਥਾ ਪਹੁੰਚਿਆ, ਰਣਜੀਤ ਸਿੰਘ ਕੋਟਲੀ ਬਲਾਕ ਪ੍ਰਧਾਨ ਸ਼ਾਹਕੋਟ, ਉਹਨਾਂ ਦੀ ਅਗਵਾਈ ਦੇ ਵਿੱਚ ਧੰਨਵਾਦ ਕਰਦੇ ਆ। ਤੇ ਅੱਜ ਸਤਾਰ੍ਹਵਾਂ ਦਿਨ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਮਰਨ ਵਰਤ ਤੇ ਬੈਠੇ ਆ। ਪਰ ਅੱਜ ਅਸੀਂ ਇਹ ਗੱਲ ਕਹਿਣੀ ਚਾਹਾਂਗੇ, ਅਸੀਂ ਬਹੁਤ ਕੁਝ ਸਟੇਜ ਤੇ ਕਿਹਾ, ਇੱਕ ਤਰੀਕ ਦੇ ਆਏ ਹੋਏ ਆ ਸਟੇਜ ਤੇ, ਪਰ ਮੈਂ ਦੁਆਬੇ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਮਾਲਵਾ ਔਰ ਮਾਝਾ ਪੂਰਾ ਤੁਰ ਪਿਆ ਆ, ਪਰ ਦੁਆਬੇ ਵਾਲਿਆਂ ਦੇ ਅਜੇ ਕੰਨ ਤੇ ਜੂੰ ਨਹੀਂ ਸਰਕਦੀ। ਕਿਸੇ ਟਾਈਮ ਕਿਸੇ ਟਾਈਮ ਦੁਆਬੇ ਜ਼ਿਲ੍ਹੇ ਦੇ ਵਿੱਚ ਬੱਬਰ ਹੋਏ ਸੀ, ਜਿਨ੍ਹਾਂ ਨੇ ਪੂਰੇ ਵਰਲਡ ਦੇ ਵਿੱਚ ਇੱਕ ਨਾਂ ਕਰਤਾ ਸੀ ਕਿ ਅਸੀਂ ਹੈਗੇ ਆ, ਹਜੇ ਮਰੇ ਨਹੀਂ। ਇਸ ਕਰਕੇ ਮੈਂ ਦੁਆਬੇ ਜ਼ਿਲ੍ਹੇ ਵਾਲਿਆਂ ਨੂੰ ਇਹ ਗੱਲ ਕਹੂੰਗਾ, ਦੁਆਬੇ ਵਾਲਿਆਂ ਨੂੰ, ਕਿ ਆਓ ਖਨੌਰੀ ਬਾਰਡਰ ਤੇ ਆਓ ਤੁਸੀਂ ਸ਼ੰਭੂ ਬਾਰਡਰ ਤੇ, ਕਿਉਂਕਿ ਅੱਜ ਜਿਹੜਾ ਇੱਕ ਬੰਦਾ ਮਰਨ ਵਰਤ ਤੇ ਬੈਠਾ, ਨਾਲ ਮੈਂ ਖੱਬੇ ਪੱਖੀ ਜਿਹੜੀ ਜਥੇਬੰਦੀਆਂ ਉਹਨਾਂ ਨੂੰ ਵੀ ਕਹੂੰਗਾ ਕਿ ਕਿਸੇ ਟਾਈਮ ਤੁਸੀਂ ਗਲਤੀ ਕੀਤੀ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਅਸੀਂ ਇਹ ਨਹੀਂ ਤੁਹਾਨੂੰ ਕਹਿੰਦੇ ਤੁਸੀਂ ਕਿਉਂ ਕੀਤੀ ਸੀ, ਜੋ ਸਮਾਂ ਸੀ ਤੁਸੀਂ ਵਾਂਚ ਲਿਆ, ਪਰ ਅੱਜ ਆਪਣਾ ਇੱਕ ਜਰਨੈਲ ਜਿਹੜਾ ਕਿ ਤੁਹਾਡੇ ਕਰਕੇ, ਤੁਹਾਡੀਆਂ ਜ਼ਮੀਨਾਂ ਦਾ ਕਰਕੇ, ਤੁਹਾਡੀਆਂ ਜ਼ਮੀਰਾਂ ਦਾ ਕਰਕੇ ਮਰਨ ਵਰਤ ਤੋਂ ਬੈਠਾ, ਸਤਾਰਾਂ ਦਿਨ ਹੋ ਗਏ, ਜਿਨ੍ਹਾਂ ਦਾ ਬਾਰਾਂ ਤੇਰਾਂ ਕਿਲੋ ਵਜਨ ਵੀ ਘਟ ਚੁੱਕਿਆ ਤੇ ਨਾ ਉਹਨਾਂ ਨੇ ਅਜੇ ਤੱਕ ਕੋਈ ਦਵਾਈ ਲਈ ਆ, ਨਾ ਕੋਈ ਮੂੰਹ 'ਚ ਖਾਣੇ ਨੂੰ ਪਾਇਆ। ਇਸ ਕਰਕੇ ਮੈਂ ਦੁਆਬਾ ਜ਼ਿਲ੍ਹੇ ਵਾਲੇ ਦੁਆਬੇ ਵਾਲਿਆਂ ਨੂੰ ਕਹੂੰਗਾ ਕਿ ਤੁਸੀਂ ਪੂਰੀ ਧੱਕ ਪਾ ਦਿਓ ਸ਼ੰਭੂ ਬਾਰਡਰ ਤੇ। ਪਹਿਲਾਂ ਵੀ ਸਿੰਘੂ ਬਾਰਡਰ ਤੇ ਆਪਣਾ ਧਰਨਾ ਲੱਗਾ ਸੀ ਦਿੱਲੀ, ਉਦੋਂ ਦੁਆਬੇ ਵਾਲਿਆਂ ਨੇ ਪੂਰੀ ਧੱਕ ਪਾਈ ਸੀ। ਹੁਣ ਵੀ ਮੈਂ ਬੇਨਤੀ ਕਰੂੰਗਾ ਕਿ ਆਪਾਂ ਪਿੱਛੇ ਨਾ ਰਹਿ ਜਾਈਏ ਕਿਸੇ ਨਾਲੋਂ ਤੇ ਵੱਧ ਤੋਂ ਵੱਧ ਇਹਨਾਂ ਮੋਰਚਿਆਂ ਵਿੱਚ ਪਹੁੰਚੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਣਜੀਤ ਸਿੰਘ ਕੋਟਲੀ ਗਾਜਰਾਂ ਤੋਂ, ਕਿਸਾਨ ਆਗੂ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਗਰੁੱਪ ਜੀ। ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਸਾਡੇ ਜਰਨੈਲ ਜਿਹੜੇ ਕਿ ਅੱਜ ਸਤਾਰਾਂ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ, ਸਾਡੀ ਖਾਤਰ, ਸਾਡੇ ਪਰਿਵਾਰਾਂ ਦੀ, ਸਾਡੇ ਬੱਚਿਆਂ ਦੀ ਖਾਤਰ, ਜਿਹੜੇ ਜ਼ਮੀਨਾਂ ਔਰ ਜ਼ਮੀਰਾਂ ਦੀ ਖਾਤਰ ਅੱਜ ਉਹ ਸਾਹਾਂ ਦੀ ਜਿਹੜੀ ਆਪਣੀ ਆਹੂਤੀ ਦੇਣ ਲਈ ਉਹਨਾਂ ਨੇ ਇਹ ਕਦਮ ਚੁੱਕਿਆ। ਇਹ ਉਹਨਾਂ ਦਾ ਕੋਈ ਨਿੱਜ ਨਹੀਂ, ਕੋਈ ਨਿੱਜੀ ਕਾਰਨਾਂ ਕਰਕੇ ਨਹੀਂ ਬੈਠੇ। ਉਹ ਸਾਡੇ ਸਾਰਿਆਂ ਦੀ ਇੱਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਜਿਹੜੇ ਉਹ ਇਸ ਸੰਘਰਸ਼ ਨੂੰ ਇੱਕ ਪੀਕ ਤੱਕ ਲਿਜਾਣ ਲਈ, ਇੱਕ ਸਿਖਰਾਂ ਤੱਕ ਲਿਜਾਣ ਲਈ ਉਹਨਾਂ ਨੇ ਆਪਣੇ ਜਾਨ ਦੀ ਆਹੂਤੀ ਦੇਣ ਲਈ ਜਿਹੜੇ ਉਹ ਮਰਨ ਵਰਤ ਤੇ ਬੈਠ ਗਏ ਨੇ। ਜੇ ਅੱਜ ਤੱਕ ਨਹੀਂ ਅਸੀਂ ਇੱਥੇ ਪਹੁੰਚ ਸਕੇ ਤੇ ਕੱਲ੍ਹ ਨੂੰ ਸਾਡਾ ਇੱਥੇ ਆਉਣਾ ਜਿਹੜਾ ਉਹ ਨਿਸ਼ਫਲ ਆ। ਬੇਨਤੀ ਕਰਾਂਗੇ ਹੱਥ ਜੋੜ ਕੇ, ਖਾਸ ਕਰਕੇ ਜਿਹੜੇ ਸਾਡਾ ਦੁਆਬਾ ਏਰੀਆ, ਬੜੀ ਨਮੋਸ਼ੀ ਦੀ ਗੱਲ ਆ, ਜਦੋਂ ਇੱਥੇ ਆਣ ਕੇ ਗਿਣਤੀ ਵੱਲ ਧਿਆਨ ਮਾਰੀਦਾ ਤਾਂ ਤਾਂ ਸਾਡੇ ਗਿਣਤੀ ਜਿਹੜੀ ਦੁਆਬੇ ਏਰੀਏ ਦੀ ਬਹੁਤ ਜ਼ਿਆਦਾ ਘੱਟ ਆ। ਮਾਝਾ ਤੇ ਮਾਲਵਾ ਬੜੇ ਵੱਡੇ ਪੱਧਰ ਤੇ ਇੱਥੇ ਸ਼ਮੂਲੀਅਤ ਕਰ ਰਿਹਾ। ਸੋ ਸਾਡੇ ਲਈ ਔਰ ਸਾਡੇ ਬੱਚਿਆਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜ਼ਮੀਨਾਂ ਔਰ ਸਾਡੀਆਂ ਜ਼ਮੀਰਾਂ ਲਈ ਸਾਡਾ ਇੱਥੇ ਪਹੁੰਚਣਾ ਜਿਹੜਾ ਬਹੁਤ ਜ਼ਰੂਰੀ ਆ। ਜੇ ਅੱਜ ਨਹੀਂ ਤੇ ਫੇਰ ਕਦੇ ਵੀ ਨਹੀਂ। ਦੋਸਤੋ, ਵੱਧ ਚੜ੍ਹ ਕੇ ਅਸੀਂ ਇਸ ਸੰਘਰਸ਼ ਦੇ ਵਿੱਚ ਆਪਣਾ ਸਾਥ ਦੇਈਏ।